ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਿੰਡ ਰਾਏਸਰ ਆਏ ਹਾਂ ਜੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਆਪਾਂ ਝੋਟੀ ਸੂਈ ਸਵਾਈ ਮੱਝ ਕਹਿ ਲਈਏ ਜੇ ਸੂਈ ਸਵਾਈ ਲੈ ਕੇ ਆਏ ਆ, ਤੇ ਇੱਕ ਝੋਟੀ ਸੂਣ ਵਾਲੀ ਲੈ ਕੇ ਆਏ। ਗੱਲਬਾਤ ਬਾਈ ਨਾਲ ਕਰਾਵਾਂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਹਾਂ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਬਾਈ ਜੀ 62390 ਜੀ 60696 ਜੀ।
62390 60696।
96 ਜੀ।
ਪਿੰਡ ਜੀ?
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਠੀਕ ਆ, ਨੇੜੇ ਤੇੜੇ ਵੀਰੇ?
ਨੇੜੇ ਪਿੰਡ ਕਲਾਲਾ ਜੀ, ਬਾਗਟੀਆਂ ਠਿੱਕਰੀ ਵਾਲਾ ਜੀ।
ਠੀਕ ਯਾਰ। ਤੇ ਅੱਜ ਆਪਾਂ ਦੋ ਨਗ ਦਿਖਾਉਣੇ ਜੀ।
ਦੋ ਨਗ ਦਿਖਾਉਣੇ ਜੀ।
ਤੇ ਜੇ ਆਪਾਂ ਪਹਿਲੇ ਨੰਬਰ ਇੱਕ ਗੱਭਣ ਤੇ ਇੱਕ ਸੂਈ ਵੀ।
ਇੱਕ ਸੂਈ ਦੀ, ਇੱਕ ਗੱਭਣ ਹੈ ਜੀ।
ਠੀਕ ਹੈ, ਜਿਹੜੀ ਪਹਿਲੇ ਨੰਬਰ ਵਾਲੀ ਹੈ ਵੀਰੇ, ਕਦੋਂ ਸੂਈ ਹੈ?
ਇਹਨੂੰ 15 ਕੁ ਦਿਨ ਹੋ ਗਏ ਸੂਈ ਨੂੰ, ਕੱਟੀ ਹੈ ਜੀ।
ਮਗਰ ਕੱਟੀ ਆ ਗਈ। ਤੇ ਕਿਹੜਾ ਸੂਆ ਸੂਈ ਵੀ ਹੈ ਵੀਰੇ?
ਸੂਈ ਦੀ ਇਹ ਚੌਥਾ ਸੂਆ ਸੂਈ।
ਰੀਜਨਲ ਚੌਥਾ ਸੂਆ ਨਾ, ਗੱਲ ਕਰੀਏ ਵਧੀਆ ਤੂੰ ਪੂਰੀ। ਤੇ ਚੌਥਾ ਸੂਆ ਕਿੰਨੇ ਦੇ? 15 ਦਾ ਹੈ।
15 ਦਿਨ ਹੋ ਗਏ ਸੂਈ ਨੂੰ, 10 ਲੀਟਰ ਦੁੱਧ ਤਿਆਰ ਹੈ ਜੀ, ਮਿਣ ਕੇ ਲੈ
ਤੇ ਦੁੱਧ ਕਿੰਨਾ ਰੈਡੀ ਹੈ ਵੀਰੇ? ਮਿਣ ਕੇ ਦੇ ਦੋਗੇ? ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਗਿਆ ਚੈੱਕ। ਧਾਰਾਂ ਧੁਰਾ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਾਰ ਕੇ ਦਿਖਾਵਾਂਗੇ। ਤੇ ਬਾਕੀ ਤਾਂ ਕੱਦ ਕਾਠ ਦੀ ਪੂਰੀ ਵਧੀਆ ਗਈ, ਨਾ ਬਾਹਲੀ ਛੋਟੀ ਤੇ ਨਾ ਬਾਹਲੀ ਵੱਡੀ, ਲੇਵੇ ਦੀ ਸਾਫ਼, ਠੀਕ ਹੈ ਜੀ। ਤੇ ਬਾਕੀ ਸਿੰਗ ਸੁੰਗ ਇੱਕ ਨੰਬਰ।
ਬਾਈ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਨਹੀਂ ਠੀਕ ਹੈ ਵੀਰੇ। ਆ ਦੇਖੋ ਜੀ। ਤੇ ਬਾਕੀ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ 9:30 ਵਜੇ ਦਾ ਜੀ, ਉਸ ਹਿਸਾਬ ਨਾਲ ਨਾ ਜੱਜ ਕਰ ਲਿਓ। ਤੇ ਸਾਰਾ ਦਿਨ ਹੀ ਇਹਦਾ ਚਵਾਈ ਚ ਬਾਕੀ ਪਿਆ, ਕੋਈ ਚਵਾਈ ਨਹੀਂ ਰੋਕੀ ਵੀ, ਕੋਈ ਲੈਣ ਨਹੀਂ, ਕੋਈ ਦੇਣੀ, ਸਹੀ ਹੈ ਜਮਾ ਕੰਮ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਮੋੜ ਲਾ ਵੀਰੇ। ਤੇ ਤੋਰਾ ਤਾਰਾ ਪੂਰਾ ਵਧੀਆ ਜੀ। ਮੈਂ ਦੇਖੋ ਹੌਲੀ ਕਰੀ ਵੀ ਤੋਰ ਮਾੜੀ ਜੀ ਵੀਰੇ। ਠੀਕ ਹੈ। ਬਾਕੀ ਦਾ ਤੋਰਾ ਤਾਰਾ ਇੱਕ ਨੰਬਰ ਤੇ ਸਾਫ ਸੁਥਰੀ ਆ ਥੱਲੇ, ਠੀਕ ਹੈ ਜੀ। ਮਗਰ ਕੱਟੀ ਹੈਗੀ, 10 ਕਿਲੋ 5 ਲੀਟਰ ਪਰ ਟਾਈਮ ਦਾ ਦੁੱਧ ਰੈਡੀ ਹੈ ਥੱਲੇ ਜੀ। ਤੇ ਬਾਕੀ ਦਾ ਤੁਹਾਨੂੰ ਧਾਰਾਂ ਧੂਰਾਂ ਕਰਾਵਾਂ ਚੈੱਕ। ਛੱਡੋ ਜੀ ਬੱਚਾ ਇਹ ਥੱਲੇ।
ਲਾ ਬੱਚਾ
ਤੇ ਬਾਕੀ ਦੀ ਰੇਟ ਵੀਡੀਓ ਦੇ ਵਿੱਚ ਹੀ ਹੋ, ਬਣੇ ਰਹੋ, ਠੀਕ ਹੈ ਜੀ। ਮਗਰ ਕੱਟੀ ਆ ਗਈ ਤੇ ਵਧੀਆ ਸੌਦਾ ਪੂਰਾ ਵਧੀਆ ਦੁੱਧ ਪੀਣ ਵਾਲਾ। ਬੱਚਾ ਚਾਹੁੰਦਾ ਵੀਰੋ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ ਬੰਨ ਬਾਈ। ਤੇ ਝੋਟੀ ਆ ਗਈ ਹੈ, ਠੀਕ ਹੈ ਜੀ, ਪਸਮਾਂ ਚ। ਤੇ ਬਾਕੀ ਦਾ ਸਵੇਰ ਦਾ ਟਾਈਮ ਆ, ਮੈਂ ਤਾਂ ਕਹਿੰਦਾ ਇੰਨਾ ਵੀ ਚੰਗਾ ਜਿਹੜੀ ਵਿਚਾਰੀ ਪਸਮ ਹੈ ਨਾ ਬਾਈ, ਸਹੀ ਗੱਲ ਆ। ਤੜਕੇ ਸਵੇਰ 9:30 ਵਜੇ ਦੇ ਟਾਈਮ ਆ ਜੀ। ਚਲੋ ਬੈਠੋ ਫਿਰ, ਮਾਰੋ ਧਾਰਾ।
ਮਾਰ ਧਾਰਾ ਬਸ, ਲੋੜੀ ਪਾਣੀ ਦੀ।
ਪਾਣੀ ਲੋੜ ਹੀ ਨਹੀਂ, ਬਸ ਧਾਰਾਂ ਮਾਰ ਕੇ ਦਿਖਾ ਦੇ, ਕਿਉਂਕਿ ਅਗਲੇ ਨੂੰ ਤਸੱਲੀ ਜੀ ਹੋ ਜਾਂਦੀ ਹੈ ਜੀ।
ਬਾਈ ਮਾਰ ਧਾਰਾ। ਹਾਂ।
ਆਹ ਦੇਖੋ ਜੀ, ਧਾਰਾਂ ਥੱਲੇ ਉਹਨਾਂ ਨਲਕੇ ਵਰਗੀ ਹੈ ਝੋਟੀ। ਦੂਜਾ ਜੋ ਮਾਰ ਦੇ ਵੀਰ।
ਚਵਾਈ ਤਾਂ ਬਾਈ ਮੋਟੀ ਮੋਟੀ ਚਵਾਈ ਹੈ, ਭੂਰ ਨਹੀਂ, ਛਿੱਟਾ ਨਹੀਂ।
ਓਕੇ, ਛੱਡ ਦੇ ਵੀਰੇ। ਆਹ ਦੇਖੋ ਵੀਰੇ, ਕੋਈ ਭੂਰ ਨਹੀਂ ਛਿੱਟਾਂ ਤੇ ਚਾਰੇ ਥਣ ਨਿਕਲਵੇਂ ਕੱਢਿਆ ਪੂਰੇ ਗੈਪ ਤੇ। ਤੇ ਰੇਟ ਬਾਈ ਇਹਦਾ ਕੀ ਹੈਗਾ?
ਰੇਟ ਬਾਈ ਜੀ ਇਹਦਾ 82,000 ਜੀ, ਮਾਨਤਾਨ ਹੋ ਜੂਗਾ ਜੀ।
ਮਾਨਦਾਨ ਹੋ ਜਾਊਗਾ? ਚਲੋ ਦੂਜੀ ਵਾਰੇ ਕਰ ਲਈਏ ਗੱਲ, ਆਜੋ।
ਇਹਨੂੰ ਇੱਧਰ ਨੂੰ ਕਰ ਦਿੰਦਾ ਜੀ। ਚੰਗੇ ਕੱਦ ਕਾਠ ਦੀ ਆਪਾਂ ਤੁਹਾਨੂੰ ਗੱਭਣ ਝੋਟੀ ਦਿਨਾਂ ਦੇ ਤਿਆਰ ਦਿਖਾ ਰਹੇ ਹਾਂ ਜੀ। ਠੀਕ ਹੈ ਜੀ। ਤੇ ਵੀਰੇ ਕਿਹੜਾ ਸੂਆ ਇਹ?
ਤੀਜਾ ਸੂਆ ਸੂੰਦੀ ਹੈ ਬਾਈ ਜੀ ਇਹ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਤੇ ਕਿੰਨਾ ਦੁੱਧ ਕੱਢਿਆ ਵਾ ਦੂਜੇ ਸੂਏ?
ਦੂਜੇ ਸੂਏ 14 ਲੀਟਰ ਦੁੱਧ ਕੱਢਿਆ ਜੀ।
14 ਲੀਟਰ ਦੁੱਧ ਕੱਢਿਆ ਵਾ ਇਹਦਾ, ਠੀਕ ਆ। ਖੋਲੋ ਇਹਨੂੰ ਬਾਹਰ ਨੂੰ ਤੋਰ ਕੇ ਦਿਖਾਈਏ। ਤੇ ਐਤਕੀ ਵੀ ਦੇ ਦੂਗੀ ਫਿਰ 14 ਹੀ ਕਹਿ ਕੇ ਦੇਵਾਂਗੇ ਆਪਾਂ ਤਾਂ।
ਬਾਈ 14 ਕਹਿ ਕੇ ਦਵਾਂਗੇ ਆਪਾਂ।
ਠੀਕ ਆ। ਤੇ ਬਾਕੀ ਦਾ ਵੀਰੇ ਫੁੱਲ ਸਾਈਜ਼ ਦੀ ਆ, ਠੀਕ ਆ, ਛੋਟੀ ਮੰਨ ਕੇ ਫੋਨ ਨਾ ਲਾਇਓ।
ਲਵੀ ਲੈ ਜਾਓ ਇੱਧਰ ਦੀ ਓਏ।
ਤੇ ਕੱਦ ਕਾਠ ਇੱਕ ਨੰਬਰ ਤੇ ਥਣ ਲੇਵੇ ਦੀ ਪੂਰੀ ਸਾਫ ਆ, ਦੇਖੋ।
ਬਾਈ ਲੇਬਰ ਦੂਰ ਤੱਕ ਲਾਉਂਦੀ ਜਾਂਦੀ ਆ ਝੋਟੀ।
ਹਾਂ, ਕਿੰਨੇ ਦਿਨ ਬਾਕੀ ਆ?
ਦਿਨ ਜੀ ਹਲੇ 12 13 ਕੱਢਦੀ ਹੈ ਝੋਟੀ।
12 ਤੋਂ 13 ਦਿਨ ਬਾਕੀ ਆ, ਦੇਖੋ ਜੀ।
ਹਾਂਜੀ ਹਾਂ, ਗੱਠ ਗੱਠ ਤੇ ਥਣ ਝੋਟੀ ਦਾ।
ਬਾ ਮੋੜ ਲਿਆ ਇੱਥੋਂ ਹੀ। ਆ ਲਓ, ਠੀਕ ਆ। ਦੇਖੋ ਥੱਲੇ ਤੋਂ ਥਣ ਲੇਵਾ ਕਰੋ ਚੈੱਕ। ਝੋਟੀ ਨਾ ਜੇ ਆਪਾਂ ਗੱਲ ਕਰ ਲਈਏ, ਚੰਗੇ ਕੱਦ ਕਾਠ ਵਾਲੀ ਹੈਗੀ ਤੇ ਚੰਗਾ ਹੀ ਦੁੱਧ ਪਿਆ ਜਾਣਾ, ਬਲ ਢਿੱਲਾਂ ਪੂਰੀਆਂ ਤੇ ਚੀਪਾ ਚੂਪਾ ਜਮਾ ਓਕੇ ਆ ਵੀਰੇ।
ਚੀਪਾ ਬਾਈ ਜੀ ਹੁਣ ਤਾਂ ਮਖਿਆਲ ਮਾਰਦੀ ਚਾਹ ਲੱਗ।
ਠੀਕ ਆ, ਮਖਿਆਲ ਮਾਰਦੇ। 14 ਕਿਲੋ ਦੁੱਧ ਇਹਨੇ ਦੇ ਦੇਣਾ, ਊਂ ਵੀ ਪਤਾ ਲੱਗਦਾ ਇਹਦਾ ਬਾਡੀ ਬਣਤਰ ਤੋਂ, ਹਨਾ।
ਹਾਂਜੀ ਹਾਂ, ਬਾਡੀ ਬਣਤਰ ਬਾਈ।
ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਬਾਈ ਜੀ ਆਪਾਂ ਫੋਨ ਤੇ ਕਰਾਂਗੇ ਜੀ, ਉਹ ਜਮਾ ਜਾਇਜ਼ ਜੀ।
ਜਾਇਜ਼ ਕਰਾਂਗੇ ਜਮਾ। ਤੇ ਜੇ ਨਾ ਵੀ ਕਿ ਆਪਾਂ ਇਹਦੀ ਵੀਡੀਓ ਵੀ ਅਪਲੋਡ ਕਰਨੀ ਤਾਂ ਹੀ ਡਿਮਾਂਡ ਨਹੀਂ ਕੀਤੀ, ਹਨਾ, ਜੇ ਸੂਈ ਵੀ ਦੀ।
ਹਾਂਜੀ ਹਾਂ, ਸੂਈ ਦੀ ਜੀ।
ਹਾਂ, ਜੇ ਸੇਲ ਹੋ ਗਈ ਤਾਂ ਕਹਿਣਾ ਕੀ ਹੈ। ਤੇ ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ ਗਈ।
ਹਾਂਜੀ ਹਾਂ,
ਤੇ ਸੂਆ ਰਹੀ ਨਾਲ ਤੀਜਾ, ਜਮਾ ਗੱਲਾਂ ਬਾਈਆਂ ਦੀਆਂ ਜਮਾ ਸਹੀ ਆ।
ਠੀਕ ਹੈ।
ਤੀਜਾ ਸੂਆ, ਡਿਮਾਂਡ ਫੋਨ ਤੇ। ਇਹਦਾ 82,000, 10 ਕਿਲੋ ਦੁੱਧ ਰੈਡੀ, 5 ਲੀਟਰ ਪਰ ਟਾਈਮ ਦਾ ਦੁੱਧ ਇਹ ਥੱਲੇ ਰੈਡੀ, ਮਗਰ ਕੱਟੀ, 15 ਦਿਨਾਂ ਦੀ ਸੂਈ ਵੀ, ਸੂਆ ਚੌਥਾ ਜੀ।
ਇਹਦਾ 82,000 ਜੀ 10 ਕਿਲੋ ਮਿਣ ਕੇ ਲੈ ਜਾਓ।
ਤੇ ਨੰਬਰ ਫੇਰ ਬੋਲ ਬਾਈ।
ਹਾਂਜੀ ਹਾਂ, ਨੰਬਰ 62390 ਜੀ 8696।
ਪਿੰਡ?
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਓਕੇ ਜੀ। ਵੀਰੇ ਦੋ ਝੋਟੀਆਂ ਜੀ ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।